ਬਰੈਂਪਟਨ ਦੇ ਵਿੱਚ ਹਰ ਸਾਲ ਓਨਟਾਰੀਓ ਖਾਲਸਾ ਦਰਬਾਰ ਜੂਨੀਅਰ ਫੀਲਡ ਹਾਕੀ ਟੂਰਨਾਮੈਂਟ ਕਰਵਾਇਆ ਜਾਂਦਾ ਹੈ ਤੇ ਇਸ ਸਾਲ 2025 ਦਾ ਵੀ ਹਾਕੀ ਟੂਰਨਾਮੈਂਟ ਸਫਲਤਾਪੂਰਨ ਸੰਪੰਨ ਹੋਇਆ। ਇਹ 3 ਦਿਨ ਦਾ ਟੂਰਨਾਮੈਂਟ ਸੀ, ਜਿਸ ਦੇ ਵਿੱਚ ਵੱਖ-ਵੱਖ ਉਮਰ ਵਰਗ ਦੇ ਖਿਡਾਰੀਆਂ ਦੇ ਵੱਲੋਂ ਭਾਗ ਲਿਆ ਗਿਆ ਅਤੇ OKD club ਦੇ ਕੁਝ ਖਿਡਾਰੀਆਂ ਨੂੰ ਜਿੱਤ ਵੀ ਹਾਸਲ ਹੋਈ। ਕੁਝ ਉਮਰ ਵਰਗ ਦੇ ਖਿਡਾਰੀਆਂ ਨੇ ਗੋਰਿਆਂ ਦੀਆਂ ਜੋ ਟੀਮਾਂ ਆਈਆਂ ਸਨ, ਉਹਨਾਂ ਨੂੰ ਵੀ ਹਰਾ ਦਿੱਤਾ। ਇਸ ਮੌਕੇ ਤੇ ਕਾਫੀ ਸਾਰੇ ਹਾਕੀ ਪ੍ਰੇਮੀ ਵੀ ਦੇਖਣ ਦੇ ਲਈ ਮੈਚ ਪਹੁੰਚੇ ਹੋਏ ਸਨ। ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਅਤੇ ਹਾਕੀ ਟੂਰਨਾਮੈਂਟ ਦੇ ਪ੍ਰਬੰਧਕਾਂ ਨਾਲ ਵੀ ਗੱਲਬਾਤ ਕੀਤੀ ਗਈ, ਜਿਸ ਦੀ ਪੂਰੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਬਰੈਂਪਟਨ ਦੇ ਕੈਸੀ ਕੈਂਪਬੈਲ ਸਟੇਡੀਅਮ ਵਿੱਚ 12ਵਾਂ ਸਾਲਾਨਾ ਓਨਟਾਰੀਓ ਖਾਲਸਾ ਦਰਬਾਰ ਜੂਨੀਅਰ ਫੀਲਡ ਹਾਕੀ ਟੂਰਨਾਮੈਂਟ ਕਰਵਾਇਆ ਗਿਆ। 16, 17 ਅਤੇ 18 ਮਈ 3 ਦਿਨਾਂ ਲਈ ਇਹ ਟੂਰਨਾਮੈਂਟ ਚੱਲਿਆ। ਲੜਕੇ ਅਤੇ ਲੜਕੀਆਂ ਦੋਵਾਂ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਸਨ। ਵੱਖ-ਵੱਖ ਉਮਰ ਵਰਗਾਂ ਦੇ ਮੈਚ ਹੋਏ, ਜੇਤੂ ਟੀਮਾਂ ਨੂੰ ਮੈਡਲ ਦਿੱਤੇ ਗਏ। ਇਸ ਟੂਰਨਾਮੈਂਟ ਨੂੰ ਦੇਖਣ ਲਈ ਫ੍ਰੀ ਐਂਟਰੀ ਸੀ ਅਤੇ ਫ੍ਰੀ ਫੂਡ ਦਾ ਪ੍ਰਬੰਧ ਵੀ ਕੀਤਾ ਗਿਆ ਸੀ। ਬੱਚਿਆਂ ਦੇ ਮਾਤਾ-ਪਿਤਾ ਅਤੇ ਹੋਰ ਵੀ ਕਈ ਹਾਕੀ ਪ੍ਰੇਮੀ ਮੈਚ ਦੇਖਣ ਦੇ ਲਈ ਪਹੁੰਚੇ ਹੋਏ ਸਨ ਅਤੇ ਉਹਨਾਂ ਲਈ ਵੀ ਪੂਰੇ ਪ੍ਰਬੰਧ ਕੀਤੇ ਗਏ ਸਨ। ਸਟੇਡੀਅਮ ਦੇ ਬਾਹਰ ਹਾਕੀ ਦੇ ਸਮਾਨ ਸੰਬੰਧੀ ਕਈ ਸਟਾਲਜ਼ ਵੀ ਲੱਗੀਆਂ ਹੋਈਆਂ ਸਨ। ਟੂਰਨਾਮੈਂਟ ਦੇ ਪ੍ਰਬੰਧਕਾਂ ਨਾਲ ਵੀ ਗੱਲਬਾਤ ਕੀਤੀ ਅਤੇ ਜਿਨ੍ਹਾਂ ਵਿੱਚੋਂ ਗੁਰਜਿੰਦਰ ਸਿੰਘ ਨੇ ਕਿਹਾ ਕਿ ਪਿਛਲੇ 12 ਸਾਲਾਂ ਤੋਂ ਇਹ ਟੂਰਨਾਮੈਂਟ ਹੁੰਦਾ ਆ ਰਿਹਾ ਹੈ, ਜਿਸ ਵਿੱਚ ਕਾਫੀ ਸਾਰੀਆਂ ਟੀਮਾਂ ਭਾਗ ਲੈਂਦੀਆਂ ਹਨ। ਉਹਨਾਂ ਦੱਸਿਆ ਕਿ ਇਸ ਟੂਰਨਾਮੈਂਟ ਵਿੱਚ ਵੱਖ-ਵੱਖ ਕਮਿਊਨਿਟੀ ਨਾਲ ਸੰਬੰਧਿਤ ਬੱਚਿਆਂ ਦੀਆਂ ਟੀਮਾਂ ਆਉਂਦੀਆਂ ਹਨ ਅਤੇ ਹਾਕੀ ਦੇ ਮੈਚ ਖੇਡਦੀਆਂ ਹਨ। ਉਹਨਾਂ ਕਿਹਾ ਕਿ ਹਾਕੀ ਬਹੁਤ ਚੰਗੀ ਖੇਡ ਹੈ ਅਤੇ ਬੱਚਿਆਂ ਨੂੰ ਇਸ ਖੇਡ ਨਾਲ ਜੁੜਨ ਦਾ ਮੌਕਾ ਮਿਲੇ, ਇਸ ਕਾਰਨ ਇਹ ਟੂਰਨਾਮੈਂਟ ਵੀ ਕਰਵਾਇਆ ਜਾਂਦਾ ਹੈ। ਉਹਨਾਂ ਕੋਚ ਸਾਹਿਬਾਨਾਂ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਵੱਲੋਂ ਸਖਤ ਮਿਹਨਤ ਕਰਦਿਆਂ ਬੱਚਿਆਂ ਨੂੰ ਇਸ ਗੇਮ ਵਿੱਚ ਹਿੱਸਾ ਲੈਣ ਲਈ ਪ੍ਰੋਤਸਾਹਿਤ ਕੀਤਾ ਜਾਂਦਾ ਹੈ।
ਇਹ ਸਾਡਾ 12ਵਾਂ ਟੂਰਨਾਮੈਂਟ ਹੈਗਾ ਜੀ ਅੰਟਾਰੀਓ ਖਾਲਸਾ ਦਰਬਾਰ ਫੀਲਡ ਹਾਕੀ ਕਲੱਬ ਵੱਲੋਂ। ਇਹ ਸਾਡਾ ਜੂਨੀਅਰ 12 ਟੂਰਨਾਮੈਂਟ ਹੈ। ਇਹ ਤੋਂ ਬਾਅਦ ਸੀਨੀਅਰ ਟੂਰਨਾਮੈਂਟ ਹੋਊਗਾ ਜੁਲਾਈ ਦੇ ਵਿੱਚ।
ਤੇ ਇੱਥੇ ਟੂਰਨਾਮੈਂਟ ਦੇ ਵਿੱਚ ਕਿਹੜੇ ਏਜ ਗਰੁੱਪ ਦੇ ਬੱਚਿਆਂ ਨੇ ਅੱਜ ਭਾਗ ਲਿਆ ਹੈ?
ਇੱਥੇ ਅੰਡਰ 10 ਤੋਂ ਲੈ ਕੇ ਜੀ 12, 13, 15, 16, 17, 19, ਹਾਂਜੀ।
ਤੇ ਕਿਹਨਾਂ ਦੇ ਨਾਲ ਇਸ ਜਿਵੇਂ OKD club ਆ, ਇਹਨਾਂ ਦਾ ਕਿਹਦੇ ਨਾਲ ਮੁਕਾਬਲਾ ਹੋਇਆ ਆ?
ਸਾਡਾ ਹੁਣੇ ਹੁਣੇ ਹੋਇਆ ਹੈਗਾ ਹਾਲਟਨ ਦੇ ਨਾਲ ਸੀ ਵਿੱਚ ਕੋਬਰਾ ਦਾ ਅਸੀਂ ਗੋਲਡ ਮੈਡਲ ਜਿੱਤਿਆ। ਕੋਬਰਾ ਵਾਲੇ ਸੈਕੰਡ ਆਏ, ਅਸੀਂ ਗੋਲਡ ਮੈਡਲ ਜਿੱਤਿਆ।
ਤੇ ਬੱਚੇ ਪ੍ਰੈਕਟਿਸ ਕਰਨ ਦੇ ਲਈ ਕਿੰਨਾ ਕੁ ਸਮਾਂ ਕੱਢਦੇ ਨੇ ਡੇਲੀ?
ਇਹ ਡੇਲੀ ਨਹੀਂ ਜੀ, ਵੀਕ ਦੇ ਵਿੱਚ ਦੋ ਟਾਈਮ ਹੁੰਦੀ ਸਾਡੀ ਆਊਟਡੋਰ ਪ੍ਰੈਕਟਿਸ, ਐਵਰੀ ਥਰਸਡੇ ਔਰ ਐਵਰੀ ਟਿਊਜ਼ਡੇ, 6:30 ਤੋਂ ਲੈ ਕੇ 8:30 ਵਜੇ ਤੱਕ।
ਸਰ, ਜਿਹੜੇ ਬੱਚਿਆਂ ਨੇ ਹਜੇ ਤੱਕ OKD club join ਨਹੀਂ ਕੀਤਾ ਹੈਗਾ, ਥੋੜਾ ਝਿਜਕਦੇ ਨੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਸਾਰੇ ਬੱਚਿਆਂ ਨੂੰ ਰਿਕੁਐਸਟ ਕਰਦੇ ਹਾਂ ਜੀ, ਪੇਰੈਂਟਸ ਨੂੰ ਰਿਕੁਐਸਟ ਕਰਦੇ ਹਾਂ ਤੇ ਆਪਣੇ ਬੱਚਿਆਂ ਨੂੰ ਲੈ ਕੇ ਆਓ, ਹਾਕੀ ਦੇ ਨਾਲ ਜੋੜੋ, ਹੋਰ ਵੀ ਸਪੋਰਟਸ ਜਿਹੜੀ ਚੰਗੀ ਲੱਗਦੀ ਉਹਨਾਂ ਨਾਲ ਜੋੜੋ। ਅਸੀਂ ਤਾਂ ਹਰੇਕ ਨੂੰ ਰਿਕੁਐਸਟ ਕਰਦੇ ਹਾਂ ਵੀ ਬੱਚੇ ਆਪਣੇ ਨੂੰ ਖੇਡ ਦੇ ਵਿੱਚ ਜ਼ਰੂਰ ਪਾਓ।
ਤੇ ਤੁਹਾਨੂੰ ਪੇਰੈਂਟਸ ਪੂਰਾ ਸਹਿਯੋਗ ਦਿੰਦੇ ਨੇ? ਜਿਵੇਂ ਬੱਚੇ ਇੱਥੇ ਪ੍ਰੈਕਟਿਸ ਲਈ ਆਉਂਦੇ ਆ, ਪੇਰੈਂਟਸ ਛੱਡਣ ਆਉਂਦੇ, ਉਹਨਾਂ ਦਾ ਕੀ ਕਹਿਣਾ ਹੁੰਦਾ ਹੈ?
ਜੀ, ਬਹੁਤ ਸਹਿਯੋਗ ਹੈ ਜੀ ਸਾਰੇ ਪੇਰੈਂਟਸ ਦਾ, ਸਾਡੇ ਹੋਰ ਬੜੇ ਸਪੋਰਟਰਾਂ ਦਾ ਬਹੁਤ ਸਹਿਯੋਗ ਹੈ ਜੀ। ਸਾਡੇ ਕੋਲ ਸਰਟੀਫਾਈਡ ਕੋਚ ਹੈਗੇ ਆ ਜੋ ਕਿ ਹਰ ਸਾਲ ਪ੍ਰੈਕਟਿਸ ਕਰਾਉਂਦੇ ਆ। ਉਸ ਤਰ੍ਹਾਂ ਹੀ ਸਾਡੀ ਡੈਕਸੀ ਗੁਰਦੁਆਰੇ ਵੀ ਹੁੰਦੀ ਪ੍ਰੈਕਟਿਸ ਤੇ ਉੱਥੇ ਵੀ ਸਾਡੀ 3 ਦਿਨ ਹੁੰਦੀ ਆ, ਟਿਊਜ਼ਡੇ, ਥਰਸਡੇ, ਸੈਚਰਡੇ, ਸਾਰਾ ਸਾਲ ਹੀ ਪ੍ਰੈਕਟਿਸ ਚੱਲਦੀ ਰਹਿੰਦੀ ਆ।
ਹਾਕੀ ਦੇ ਕੋਚ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਨੂੰ ਇਸ ਟੂਰਨਾਮੈਂਟ ਵਿੱਚ ਸ਼ਾਮਲ ਹੋ ਕੇ ਬਹੁਤ ਚੰਗਾ ਲੱਗ ਰਿਹਾ ਹੈ। ਉਹਨਾਂ ਦੱਸਿਆ ਕਿ ਬੱਚੇ ਖੁਸ਼ੀ-ਖੁਸ਼ੀ ਸਕੂਲ ਤੋਂ ਬਾਅਦ ਹਾਕੀ ਖੇਡਣ ਲਈ ਸ਼ਾਮ ਨੂੰ ਗਰਾਊਂਡ ਵਿੱਚ ਆਉਂਦੇ ਹਨ। ਮੁੰਡਿਆਂ ਦੇ ਨਾਲ-ਨਾਲ ਕੁੜੀਆਂ ਵਿੱਚ ਵੀ ਹਾਕੀ ਨੂੰ ਲੈ ਕੇ ਬਹੁਤ ਉਤਸ਼ਾਹ ਦੇਖਣ ਨੂੰ ਮਿਲਦਾ ਹੈ। ਕੋਚ ਨੇ ਕਿਹਾ ਕਿ ਉਹ ਬੱਚਿਆਂ ਨੂੰ ਜਦੋਂ ਟ੍ਰੇਨਿੰਗ ਦਿੰਦੇ ਹਨ ਤਾਂ ਉਹਨਾਂ ਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਅਤੇ ਉਹਨਾਂ ਨੂੰ ਯਕੀਨ ਹੈ ਕਿ ਇਹ ਪਲੇਅਰਸ ਹੀ ਭਵਿੱਖ ਵਿੱਚ ਹਾਕੀ ਦੇ ਮਿਆਰ ਨੂੰ ਹੋਰ ਉੱਪਰ ਲੈ ਕੇ ਜਾਣਗੇ।
Oh, it's a fabulous turnout today. We've had about close to 20 teams with age groups from U10, U12, U14, boys and girls, U16, boys and girls, U18 girls, and U17 boys. So it's a fabulous turnout. We're really grateful to our club, OKD, to put this together. Also, the city of Brampton. This is a lovely turf, a world-class facility there. You all should be really kind of honored to have something like this. And I'm proud to say that a couple of our OKD boys have made the junior Canadian team. So it's very encouraging that. We also have players, senior players like Kenny Pereira, who are Hall of Famers. We got a Hall of Famer coach, John D'Souza. So there's lots of opportunity to learn field hockey here. It's a really great sport. We are proud to say that Canada does qualify for the Olympics in the past, and we hope they'll continue to qualify. Our women are doing well too. So it's a great sport, and thanks to City of Brampton and clubs like OKD and the other clubs in Brampton that give us the opportunity. There's lots of talent, and it's an honor to coach these young kids and be part of their lives.
And those students, those children who have not joined this club, what message do you want to convey to them?
Oh, so field hockey is a lovely sport, and sports teaches us a lot of things that you don't learn in the classroom, like teamwork, communication, looking out for one another. So I strongly encourage all the parents watching this. Please come out on Tuesdays or Thursdays between 6:30 and 8:30, and we'll be only too happy to give you all the equipment, all the coaching, everything that you need.
Feel free to come. We've got a clinic coming up this Tuesday, which is a free clinic. So please do show up. And like I said, it's a great sport. It's very easy to learn. You'll make a lot of friends. You'll learn a lot of things. So please do come out. And the good thing is, if you're really, really good, the provincial government gives you money as a grant. And if you're really good, the Field Hockey Canada, the federal government also gives you money. So there's something for everybody to learn in this. Tuesday evening between 6:30 and 8:30, we've got all the equipment for you, hockey sticks, balls, cones. We have a lot of good coaches coming out here who've coached provincial teams, national teams. So I strongly encourage you to come out, try the sport. You'll really have fun. You'll really like it.
Match ਦੇਖਣ ਪਹੁੰਚੇ ਲੋਕਾਂ ਨੇ ਵੀ ਗੱਲਬਾਤ ਕੀਤੀ ਅਤੇ ਆਪਣੇ ਵਿਚਾਰ ਹਮਦਰਦ ਮੀਡੀਆ ਦੇ ਨਾਲ ਸਾਂਝੇ ਕੀਤੇ।
ਬਹੁਤ ਵਧੀਆ ਲੱਗ ਰਿਹਾ ਜੀ। ਮੈਂ OKD ਦਾ ਮੈਂਬਰ ਵੀ ਹਾਂ ਤੇ ਅਸੀਂ ਹਰੇਕ ਸਾਲ ਆਉਂਦੇ ਹਾਂ ਬੱਚਿਆਂ ਦੇ ਟੂਰਨਾਮੈਂਟ ਦੇਖਣ ਲਈ। ਉਤਸ਼ਾਹ ਵੀ ਕਰਦੇ ਹਾਂ, ਪੈਸੇ ਵੀ ਦਿੰਦੇ ਹਾਂ, ਸਾਰਾ ਕੁਝ ਕਰਦੇ ਹਾਂ ਤੇ ਸਪਾਂਸਰ ਵੀ ਕਰਦੇ ਹਾਂ ਤੇ ਬਹੁਤ ਵਧੀਆ ਜਾਂ ਨਿਆਣੇ ਜਿਹੜੇ ਬੱਚੇ ਆ ਨਸ਼ਿਆਂ ਤੋਂ ਬਚੇ ਹੋ ਆ, ਬਹੁਤ ਵਧੀਆ ਪ੍ਰਦਰਸ਼ਨੀ ਕਰਦੇ ਆ ਛੋਟੇ ਬੱਚਿਆਂ ਨਾਲ ਕੇ ਵੱਡੇ ਬੱਚਿਆਂ ਨਾਲ। ਇਹਨਾਂ ਦੇ ਸਾਰਾ ਪਰਿਵਾਰ ਤੁਹਾਡੇ ਦੋਸਤ ਆ, ਇਹ ਸਾਰਾ ਪਰਿਵਾਰ, ਇਹਨਾਂ ਦੇ ਪੰਜ ਬੱਚੇ ਆ, ਪੰਜੇ ਹੀ ਟੂਰਨਾਮੈਂਟ ਵਿੱਚ ਖੇਡਦੇ ਆ ਜੀ। ਇੱਕ ਆ ਜਾਂਦਾ, ਇਹ ਨਹੀਂ ਖੇਡਦਾ, ਇਹ ਲਾਈਕ ਨਹੀਂ ਕਰਦਾ ਹਾਕੀ ਨੂੰ, ਇਹ ਫੁੱਟਬਾਲ ਨੂੰ ਲਾਈਕ ਕਰਦਾ ਆ। ਤੇ ਬਾਕੀ ਬਹੁਤ ਵਧੀਆ ਜੀ ਇਹਨਾਂ ਦਾ ਪ੍ਰਬੰਧ ਹੈ OKD field hockey ਵਾਲਿਆਂ ਦਾ। ਤਾਂ ਹਰੇਕ ਸਾਲ ਇਹ ਜੂਨੀਅਰ ਤੇ ਸੀਨੀਅਰ ਦੋ ਟੂਰਨਾਮੈਂਟ, ਇਹਨਾਂ ਦਾ ਵੀ ਆਪਣਾ ਕਲੱਬ ਹੈ ਵੱਖਰਾ ਆ, ਇਹ ਉਸ ਕਲੱਬ ਲਈ ਵੀ ਦੋ ਟੂਰਨਾਮੈਂਟ ਕਰਾਉਂਦੇ ਆ। ਤਾਂ ਹਰੇਕ ਸਾਲ ਇਹ ਬਹੁਤ ਵਧੀਆ ਰੌਣਕ ਮੇਲਾ ਲੱਗਦਾ ਜੀ।
ਤੇ 3 ਦਿਨ ਜਿਵੇਂ ਕਿ ਇਹ ਟੂਰਨਾਮੈਂਟ ਚੱਲਦਾ, ਤੁਸੀਂ ਤਿੰਨੋਂ ਦਿਨ ਦੇਖਣ ਪਹੁੰਚਦੇ ਹੋ?
ਨਹੀਂ, 2 ਦਿਨ ਆਉਂਦੇ, ਸੈਚਰਡੇ ਸੰਡੇ 2 ਦਿਨ ਆਉਂਦੇ ਜੀ। ਫਰਾਈਡੇ ਨਹੀਂ, ਫਰਾਈਡੇ ਦੋ ਦੋ ਕੇ ਮੈਚ ਹੁੰਦੇ ਸ਼ਾਮ ਨੂੰ, ਫਰਾਈਡੇ ਨਹੀਂ ਆਉਂਦੇ, ਸੈਚਰਡੇ ਸੰਡੇ ਆਉਂਦੇ ਆ ਜੀ।
ਫੁੱਲ ਡੇ ਇੱਥੇ ਹੀ ਰਹਿੰਦੇ ਹੋ ਫਿਰ?
ਹਾਂਜੀ, ਫੁੱਲ ਡੇ ਇੱਥੇ ਰਹਿੰਦੇ ਆ ਜੀ। ਹਾਂ, ਕਿ ਅਸੀਂ OKD ਦੇ ਮੈਂਬਰ ਵੀ ਹਾਂ ਨਾ, ਇਸ ਕਰਕੇ ਸਾਨੂੰ ਸਾਰਾ ਦਿਨ ਇੱਥੇ ਰਹਿਣਾ ਪੈਂਦਾ ਆ। ਹਾਂਜੀ।
ਤੇ ਇੱਥੇ ਖਾਣ ਪੀਣ ਦਾ ਵੀ ਪ੍ਰਬੰਧ ਕੀਤਾ ਗਿਆ ਹੈ?
ਹਾਂਜੀ, ਲੰਗਰ ਦਾ ਪ੍ਰਬੰਧ ਆ, ਚਾਹ ਦਾ, ਸਭ ਖਾਣ ਪੀਣ ਦਾ ਫ੍ਰੀ ਪ੍ਰਬੰਧ ਹੁੰਦਾ ਸਾਰਾ ਕੁਝ ਜੀ, ਸਾਰਾ ਕੁਝ।
ਬਹੁਤ ਵਧੀਆ ਜੀ। ਅਸੀਂ ਹਰ ਸਾਲ ਆਉਂਦੇ ਆ ਐਂਡ OKD the we support ਕਰਦੇ ਆ। ਸਾਡਾ ਵੀ ਕਲੱਬ ਹੈਗਾ ਬਰੈਂਪਟਨ ਵਾਰੀਅਰਸ, ਅਸੀਂ ਵੀ ਟੂਰਨਾਮੈਂਟ ਕਰਾਉਂਦੇ ਆ। ਸੋ ਇੱਕ ਦੂਜੇ ਦੀ ਹੈਲਪ ਹੁੰਦੀ ਹੈ ਐਂਡ ਬੱਚਿਆਂ ਨੂੰ ਅਸੀਂ ਜਿਹੜਾ ਯੂਥ ਹੈਗਾ ਉਹਨਾਂ ਨੂੰ ਪ੍ਰਮੋਟ ਕਰਨ ਵਾਸਤੇ, field hockey is very popular right now Brampton ਦੇ ਵਿੱਚ। ਲਾਸਟ I think 15 ਸਾਲ ਤੋਂ ਹੀ ਕਾਫੀ ਮਸ਼ਹੂਰ ਆ, ਬਟ ਜਿਹੜੀ ਬੱਚਿਆਂ ਦਾ ਟੂਰਨਾਮੈਂਟ ਆ, it's good for them, ਇਹਨਾਂ ਦੇ ਫਿਟਨੈਸ ਵਾਸਤੇ, ਐਂਡ ਸਾਰੀ ਕਮਿਊਨਿਟੀ ਇਕੱਠੀ ਹੁੰਦੀ ਆ। So it's a good platform for everybody actually to bring the kids out and let them see this new game, because Canada ਦੇ ਵਿੱਚ ਸਾਰੇ ਆਈਸ ਹਾਕੀ ਵੱਲ ਹੀ ਜਾਂਦੇ ਆ, but field hockey is a good thing. ਆਪਣੇ ਇੰਡੀਆ ਦੀ ਨੈਸ਼ਨਲ ਗੇਮ ਹੈਗੀ ਆ। So I think this is good, not only in India, I think all over the world. So my son plays also. ਮੈਂ ਵੀ ਖੁਦ ਹਾਕੀ ਪਲੇਅਰ ਰਹੀ ਹਾਂ and I think this is a good platform with fitness and ਜਿਹੜਾ ਸਕਿੱਲ ਵਰਕ ਇੱਥੇ ਬੱਚੇ ਸਿੱਖਦੇ ਆ, discipline. So I think it's good and it's amazing. Thank you OKD, ਬਹੁਤ ਵਧੀਆ ਟੂਰਨਾਮੈਂਟ ਚੱਲ ਰਿਹਾ ਤੁਹਾਡਾ।
ਬਰੈਂਪਟਨ ਤੋਂ ਓਨਟਾਰੀਓ ਖਾਲਸਾ ਦਰਬਾਰ ਜੂਨੀਅਰ ਫੀਲਡ ਹਾਕੀ ਟੂਰਨਾਮੈਂਟ ਦੀ ਖਾਸ ਰਿਪੋਰਟ Hamdard Tv ਦੇ ਲਈ।